ਇਹ ਜੇ MC, ਮੇਰੀ ਜ਼ਿੰਮੇਵਾਰੀ ਬਣਦੀ ਵੀ ਉਹਨੂੰ ਦੱਸਣਾ ਭਈ ਆਹ ਨੁਕਸ ਹੈ ਤੇ ਇਹਨੂੰ ਇੱਥੇ ਮਤਲਬ ਕੱਢਿਆ ਜਾਵੇ, ਹਨਾ? ਤਾਰ ਚੱਕ ਕੇ ਲਿਆਉਣ ਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ। ਐਕਸੀਅਨ ਸਾਹਿਬ ਕਹਿੰਦੇ ਫਿਰ ਐਂ ਕਰੋ ਜੀ, ਇੱਕ ਤਾਂ ਜੇਈ ਸਾਹਿਬ ਦੀ ਅਣਗਹਿਲੀ ਸੀ ਇਹਦੇ ਵਿੱਚ, ਕਹਿੰਦੇ ਉਹਦੇ ਬਾਰੇ ਮੈਨੂੰ ਕੰਪਲੇਂਟ ਮਤਲਬ ਉਹ ਲਿਖ ਕੇ ਦੇਵਣ ਕਿ ਡਿਊਟੀ ਜਿਹੜੇ ਅਣਗਹਿਲੀ ਕਰਦੇ ਹੋ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬਾਘਾ ਪੁਰਾਣਾ ਦੇ ਚੰਨੂਵਾਲਾ ਰੋਡ ਤੇ ਖੜੇ, ਹਰਗੋਬਿੰਦ ਕਲੋਨੀ ਦੇ ਬਿਲਕੁਲ ਅੱਗੇ ਵਾਰਡ ਨੰਬਰ 8 ਦੇ ਵਿੱਚ, ਜਿੱਥੇ ਤੁਹਾਨੂੰ ਸਰਕਾਰੀ ਮਹਿਕਮਿਆਂ ਦਾ ਜਿਹੜਾ ਇੱਕ ਹਾਲ ਦਿਖਾਉਣ ਲੱਗੇ ਆ ਵੀ ਕਿਸ ਤਰ੍ਹਾਂ ਜਿਹੜੇ ਸਰਕਾਰੀ ਮਹਿਕਮਿਆਂ ਦੇ ਵਿੱਚ ਲੋਕਾਂ ਦੀ ਤੇ ਜਿਹੜੇ ਮੌਜੂਦਾ ਲੋਕਾਂ ਵੱਲੋਂ ਚੁਣੇ ਹੁੰਦੇ ਨੁਮਾਇੰਦੇ, ਉਹਨਾਂ ਦੀ ਕਿਸ ਤਰ੍ਹਾਂ ਦੀ ਜਿਹੜੀ ਪੁੱਛਗਿੱਛ ਹੁੰਦੀ। ਪਹਿਲਾਂ ਇੱਕ ਵਾਰੀ ਤਸਵੀਰਾਂ ਜ਼ਰੂਰ ਦੇਖ ਲਓ ਕਿ ਇਹ ਜਿਹੜਾ ਚੰਨੂਵਾਲਾ ਰੋਡ ਦੇ ਉੱਪਰ ਜਿਹੜਾ ਸੜਕ ਦੇ ਉੱਪਰ ਹੀ ਇੱਕ ਪਲਾਟ ਪਿਆ, ਉਹਦੇ ਵਿੱਚ ਜਿਹੜੀ ਤਾਰਾਂ ਲੰਘਦੀਆਂ, ਤਾਰਾਂ ਦੀ ਜਿਹੜੀ ਹਾਲਤ ਆ ਉਹ ਤੁਹਾਨੂੰ ਨੇੜਿਓਂ ਵੀ ਬਾਅਦ ਚ ਦਿਖਾ ਦਿੰਦੇ ਆ। ਤੇ ਇਹਨਾਂ ਦੀ ਹਾਲਤ ਇੰਨੀ ਮੰਦੀ ਹੋਈ ਪਈ ਆ, ਜਿਵੇਂ ਇੱਥੇ ਗਲੀ ਦੇ ਵਿੱਚ ਬੱਚੇ ਖੇਡਦੇ ਰਹਿੰਦੇ ਆ, ਤਾਂ ਇਹ ਬਹੁਤ ਨੀਵੀਆਂ ਤਾਰਾਂ ਪਲਾਟ ਦੇ ਵਿੱਚ। ਬਾਕੀ ਜਿਹੜਾ ਤਾਰਾਂ ਜਿਹੜੀਆਂ ਢਲ ਕੇ ਜਮਾਂ ਜਿਹੜਾ ਸਿਲਵਰ ਨਿਕਲ ਚੁੱਕਿਆ ਵਾ, ਤੇ ਜਿਹੜਾ ਬੱਚੇ ਕਦੇ ਵੀ ਇਹ ਹੱਥ ਲਾ ਸਕਦੇ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ। ਪਰ ਜਿਹੜਾ ਮਹਿਕਮਾ ਵਾ, ਮਹਿਕਮਾ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਗਾ। ਇੱਥੋਂ ਦੇ ਜਿਹੜੇ MC, ਉਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਵੱਲੋਂ ਕਿੰਨੀਆਂ ਕੰਪਲੇਂਟਾਂ ਦਿੱਤੀਆਂ ਗਈਆਂ ਤੇ ਮਹਿਕਮੇ ਵੱਲੋਂ ਜਿਹੜੀ ਕਿਹੜੀ ਸੁਣਵਾਈ ਕੀਤੀ ਗਈ ਆ, ਗੱਲਬਾਤ ਕਰਾਂਗੇ। ਕਿਉਂਕਿ ਅਕਸਰ ਜਿਹੜੇ ਲੋਕ ਇਸ ਚੀਜ਼ਾਂ ਤੋਂ ਪਰੇਸ਼ਾਨ ਰਹਿੰਦੇ ਆ ਕਿ ਜਿਹੜਾ ਸੰਬੰਧਿਤ ਮਹਿਕਮਿਆਂ ਨੂੰ ਸ਼ਿਕਾਇਤਾਂ ਜ਼ਰੂਰ ਕੀਤੀਆਂ ਜਾਂਦੀਆਂ, ਪਰ ਉਹ 'ਤੇ ਕੋਈ ਗੌਰ ਨਹੀਂ ਕੀਤੀ ਜਾਂਦੀ। ਪਰ ਇਹਨਾਂ ਦੇ ਜਿਹੜੇ ਵਾਰਡ ਨੰਬਰ 8 ਦੇ MC ਨੇ ਕਮਲ, ਉਹਨਾਂ ਵੱਲੋਂ ਵੀ ਇਹਨਾਂ ਸ਼ਿਕਾਇਤਾਂ ਕੀਤੀਆਂ ਗਈਆਂ, ਕਿੰਨੀ ਕੁ ਸੁਣਵਾਈ ਹੋਈ, ਗੱਲਬਾਤ ਕਰਦੇ ਆ। MC ਸਾਹਿਬ, ਜਿਹੜੀਆਂ ਤਾਰਾਂ, ਇਹ ਪਹਿਲਾਂ ਤਾਂ ਇਹੀ ਦੱਸ ਦਿਓ, ਇਹ ਕਦੋਂ ਦਾ ਇਹ ਜਿਹੜਾ ਹਾਲ ਇਹੋ ਜਿਹਾ ਹੋਇਆ?
ਹਾਂ ਸ਼ਿਵ ਕੁਮਾਰ ਜੀ, ਇਸ ਨੂੰ ਘੱਟ ਤੋਂ ਘੱਟ ਡੇਢ ਮਹੀਨੇ ਤੋਂ ਪਲੱਸ ਹੋ ਗਿਆ। ਮੇਰੀ ਇਸ ਦੇ ਬਾਰੇ ਜੇਈ ਸਾਹਿਬ ਨਾਲ ਵੀ ਗੱਲ ਹੋਈ ਆ, SDO ਸਾਹਿਬ ਨਾਲ ਵੀ ਗੱਲ ਹੋਈ ਆ, ਲਾਸਟ ਜਾ ਕੇ ਮੇਰੀ ਐਕਸੀਅਨ ਸਾਹਿਬ ਨਾਲ ਵੀ ਗੱਲ ਹੋਈ ਹੈਗੀ ਆ। ਜਿਹੜਾ SDO ਹੈਗਾ ਜੀ, ਮੈਂ ਉਦੋਂ ਲਗਭਗ ਅੱਜ ਤੋਂ 22-23 ਦਿਨ ਪਹਿਲਾਂ ਮਿਲਿਆ ਸੀਗਾ ਜੀ। ਉਹ ਮੈਨੂੰ ਕਹਿੰਦੇ ਵੀ ਇਹਦਾ ਐਸਟੀਮੇਟ ਬਣਾ ਕੇ ਨਾ ਮੈਂ ਮਤਲਬ ਭੇਜ ਚੁੱਕੇ ਆ।
ਤਾਰਾਂ ਬਦਲਣ ਵਾਸਤੇ ਨਾ?
ਤਾਰਾਂ ਨਵੀਆਂ ਆਉਣ ਵਾਸਤੇ ਤੇ ਬਦਲਣ ਵਾਸਤੇ ਜੀ। ਮੈਂ ਕਿਹਾ ਜੀ ਠੀਕ ਹੈ ਜੀ। ਮੈਂ ਕੋਈ 5-7 ਦਿਨ ਵੇਟ ਕੀਤਾ, 10 ਦਿਨ ਵੇਟ ਕੀਤੀ ਜੀ ਮੈਂ। ਤੇ ਬਾਅਦ ਚ ਮੈਂ ਕਿਹਾ ਜੀ ਮੈਂ ਦੇਖਾ ਤੇ ਮੈਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਜਿਹੜੇ ਐਸਟੀਮੇਟ ਕਿੱਥੇ ਭੇਜਦੇ ਹੁੰਦੇ ਹੋ? ਉਹਨਾਂ ਨੇ ਕੋਈ ਰਾਹ ਨਹੀਂ ਪਾਇਆ। ਮੈਂ ਐਕਸੀਅਨ ਸਾਹਿਬ ਕੋਲ ਜਾ ਵੜਿਆ, ਮੇਰੇ ਨਾਲ ਡਾਕਟਰ ਸਾਹਿਬ ਵੀ ਸੀਗੇ। ਅਸੀਂ ਕਿਹਾ ਸਰ, ਤੁਹਾਡੇ ਕੋਲ ਨਾ ਇੱਕ ਐਸਟੀਮੇਟ ਆਇਆ ਹੋਇਆ ਤੇ ਤੁਸੀਂ ਪਲੀਜ਼ ਪਾਰ ਕਰੋ ਮੈਨੂੰ, ਮਤਲਬ ਪਾਸ ਕਰੋ, ਤੇ ਮੈਨੂੰ ਇਹ ਬਹੁਤ ਦਿੱਕਤ ਆ ਰਹੀ ਹੈ, ਤਾਰਾਂ ਬਹੁਤ ਨੀਵੀਆਂ, ਵੀਡੀਓ ਵੀ ਆਈ ਵੀ ਹੈਗੀ ਹੈ। ਕਹਿੰਦੇ ਸਰ, ਮੇਰੇ ਕੋਲ ਤਾਂ ਕੋਈ ਐਸਟੀਮੇਟ ਹੀ ਨਹੀਂ ਆਇਆ। ਮੈਂ ਕਿਉਂ ਨਹੀਂ ਆਇਆ ਸਰ? ਉਹਨਾਂ ਨੇ ਭੇਜਿਆ ਹੋਇਆ ਹੈਗਾ, ਤੁਹਾਡੇ ਕੋਲ ਆਇਆ? ਕਹਿੰਦਾ ਨਹੀਂ ਆਇਆ। ਉਹਨਾਂ ਨੇ ਮੇਰੇ ਸਾਹਮਣੇ ਫੋਨ ਲਾਇਆ, ਸਪੀਕਰ ਖੋਲ ਕੇ ਉਹਨਾਂ ਨੂੰ, ਐਕਸੀਅਨ ਸਾਹਿਬ ਨੂੰ ਕਹਿੰਦੇ ਸਰ, ਮੈਂ ਐਸਟੀਮੇਟ ਹਲੇ ਬਣਾਉਣਾ ਹੈ। ਮੈਂ ਫਿਰ ਉੱਥੇ ਬੋਲਿਆ, ਮੈਂ ਕਿਹਾ ਸਰ, 20 ਦਿਨ ਤਾਂ ਮੈਨੂੰ ਤੁਰੇ ਫਿਰਦੇ ਨੂੰ, ਤੁਸੀਂ ਕਹਿੰਦੇ ਮੈਂ ਬਣਾ ਕੇ ਭੇਜ ਚੁੱਕਿਆ।
ਅੱਛਾ, ਓਨੇ ਦਿਨ ਤੁਹਾਨੂੰ ਲਾਰੇ 'ਚ ਹੀ ਰੱਖਿਆ?
ਲਾਰੇ 'ਚ ਰੱਖਿਆ ਜੀ। ਹਾਂ। ਤੇ ਐਕਸੀਅਨ ਸਾਹਿਬ ਕਹਿੰਦੇ ਫਿਰ ਐਂ ਕਰੋ ਜੀ, ਇੱਕ ਤਾਂ ਜੇਈ ਸਾਹਿਬ ਦੀ ਅਣਗਹਿਲੀ ਸੀ ਇਹਦੇ ਵਿੱਚ, ਕਹਿੰਦੇ ਉਹਦੇ ਬਾਰੇ ਮੈਨੂੰ ਕੰਪਲੇਂਟ ਮਤਲਬ ਉਹ ਲਿਖ ਕੇ ਦੇਵਣ ਕਿ ਡਿਊਟੀ ਜਿਹੜੇ ਅਣਗਹਿਲੀ ਕਰਦੇ ਹੋ। ਤੇ ਉਹਨੂੰ ਕਹਿੰਦੇ ਜਲਦੀ ਤੋਂ ਜਲਦੀ ਮੇਰੇ ਕੋਲ ਫਾਈਲ ਬਣਾ ਕੇ ਭੇਜੋ ਤੇ ਆਪੇ ਕੰਮ ਕਰਵਾਈਏ, ਐਕਸੀਅਨ ਸਾਹਿਬ ਕਹਿੰਦੇ। ਤੇ ਅੱਜ ਹੀ ਕਮ ਸੇ ਕਮ ਜ਼ਿਆਦਾ ਨਹੀਂ ਤਾਂ 5 ਦਿਨ ਹੋ ਗਏ ਤਾਰਾਂ ਆਈਆਂ ਨੂੰ ਜੀ।
ਅੱਛਾ, ਤਾਰਾਂ ਆ ਗਈਆਂ?
ਆ ਚੁੱਕੀਆਂ ਜੀ। ਠੀਕ ਹੈ ਜੀ। SDO ਸਾਹਿਬ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਵੀ ਇਦਾਂ ਕਰੋ ਸਰ, ਤੁਹਾਡੇ ਕੋਲ ਤਾਰ ਆ ਗਈ ਹੈ? ਕਹਿੰਦੇ ਹਾਂ ਤਾਰ ਆ ਗਈ ਹੈ। ਮੈਂ ਕਿਹਾ ਪਵਾਓ ਸਰ। ਕਹਿੰਦੇ ਪਾ ਦਿੰਦੇ ਆ ਜੀ। ਮੈਂ ਕਿਹਾ ਅੱਜ ਪਾ ਦਿੰਦੇ। ਮੈਂ ਕਿਹਾ ਠੀਕ ਹੈ ਜੀ। ਰੌਲੀ ਅੱਜ ਕੱਲ, ਅੱਜ ਕੱਲ, ਅੱਜ ਲਾਸਟ ਤੇ ਮੈਂ ਕਿਹਾ ਸਰ, ਤੁਸੀਂ ਤਾਰ ਪਾਉਂਦੇ ਹੋ? ਕਹਿੰਦੇ ਮੂਹਰੇ ਤਿਉਹਾਰ ਆ ਰਿਹਾ, ਮੁੜ ਕੇ ਛੁੱਟੀਆਂ ਆ ਰਹੀਆਂ ਹੈਗੀਆਂ।
ਅੱਛਾ, 4-5 ਦਿਨ ਫੇਰ ਤੁਹਾਨੂੰ ਲਾਰੇ ਲਾਉਂਦੇ?
ਲਾਰੇ ਲਾਉਂਦੇ ਰਹੇ ਜੀ। ਅੱਜ ਮੈਨੂੰ ਕਹਿੰਦੇ ਏਦਾਂ ਕਰੋ ਵੀ ਤੁਸੀਂ ਤਾਰ ਚੱਕ ਕੇ ਲੈ ਕੇ ਤਾਰ ਚੱਕ ਕੇ ਲੈ ਜਾਓ ਤੇ ਅਸੀਂ ਲਿਆ ਕੇ ਪਾ ਦਿੰਨੇ ਆ।
ਅੱਛਾ, ਵੀ ਉਹ ਤੁਸੀਂ ਲਿਆਉਣੀ ਹੁੰਦੀ, ਤੁਹਾਡੀ ਜ਼ਿੰਮੇਵਾਰੀ ਆ ਉਹ?
ਮੈਨੂੰ ਕਹਿੰਦੇ ਮੇਰੀ ਜ਼ਿੰਮੇਵਾਰੀ ਹੈ, ਠੀਕ ਹੈ ਨਾ? ਡਿਊਟੀ ਉਹਨਾਂ ਦੀ ਬਣਦੀ ਹੈਗੀ, ਮੇਰੀ ਦੇਖੋ ਤਾਰ ਲਿਆਉਣ ਦੀ ਜ਼ਿੰਮੇਵਾਰੀ ਨਹੀਂ, ਮੇਰੀ ਤਾਰ ਪਵਾਉਣ ਦੀ ਜ਼ਿੰਮੇਵਾਰੀ ਹੈ।
ਇਕੱਲੀ ਕੰਪਲੇਂਟ ਕਰਨੀ, ਬਾਕੀ ਸਾਰਾ ਉਹਨਾਂ ਦਾ ਕੰਮ ਆ।
ਬਿਲਕੁਲ, ਐਜ਼ MC ਮੇਰੀ ਜ਼ਿੰਮੇਵਾਰੀ ਬਣਦੀ ਵੀ ਉਹਨੂੰ ਦੱਸਣਾ ਭਈ ਆਹ ਨੁਕਸ ਆ ਤੇ ਇਹਨੂੰ ਇੱਥੇ ਮਤਲਬ ਕੱਢਿਆ ਜਾਵੇ, ਹਨਾ? ਤਾਰ ਚੱਕ ਕੇ ਲਿਆਉਣ ਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ। ਤੇ ਹਲੇ ਤੱਕ ਉਹਨਾਂ ਨੇ ਮਤਲਬ ਕੋਈ ਵੀ ਨਹੀਂ ਉਹ ਦਿੱਤਾਗਾ।
ਅੱਜ ਤੁਸੀਂ ਲਾਸਟ ਵਾਰੀ ਜਦੋਂ ਫੋਨ ਕੀਤਾ, ਉਦੋਂ ਕੀ ਗੱਲ ਹੋਈ ਆ?
ਉਹ ਮੈਨੂੰ ਕਹਿੰਦੇ ਤਾਰ ਚੱਕ ਕੇ ਲਿਆਓ, ਮੈਂ ਕਿਹਾ ਮੈਂ ਨੀ ਤਾਰ ਲੈ ਕੇ ਆਉਣੀ, ਤੁਸੀਂ ਲੈ ਕੇ ਆਉਣੀ, ਲਿਆਉਣੀ ਲਿਆਓ, ਨਹੀਂ ਤਾਂ ਫਿਰ ਮੈਂ ਕਿਹਾ ਮੇਰੇ ਕੋਲ ਹੋਰ ਰਸਤੇ ਵੀ ਹੈਗੇ ਆ।
ਅੱਛਾ, ਜਿਵੇਂ ਹੁਣ ਤੁਸੀਂ ਮੌਜੂਦਾ ਸਰਕਾਰ ਦੇ ਵਿੱਚ ਹੋ, ਹਨਾ, ਮੌਜੂਦਾ MC ਹੋ, ਤੁਹਾਡੇ ਨਾਲ ਇਹੋ ਜਿਹਾ ਵਤੀਰਾ ਹੋ ਰਿਹਾ, ਆਮ ਲੋਕਾਂ ਨਾਲ ਕਿਹੋ ਜਿਹਾ ਹਾਲ ਹੁੰਦਾ?
ਬਸ ਦੇਖੋ, ਗੱਲ ਇਹ ਹੈ ਕਿ ਮੈਂ ਖੁਦ ਮੌਜੂਦਾ MC, ਠੀਕ ਹੈ ਨਾ ਜੀ? ਜਿਹੜੇ ਮੇਰੇ ਨਾਲ ਹੋ ਰਿਹਾ, ਇਹ ਦੱਸਣੇ ਅੱਖਰਾਂ 'ਚ ਹੀ ਖੇਡਦੇ ਆ ਜੀ।
ਅੱਛਾ।
ਇਹ ਅੱਖਰਾਂ 'ਚ ਹੀ ਖੇਡ ਜਾਂਦੇ, ਆਮ ਲੋਕਾਂ ਦਾ ਕੀ ਹਾਲ ਕਰਦੇ ਹੋਣਗੇ ਜੋ ਸਾਡੇ ਵਰਗੇ ਨਾਲ ਅੱਖਰਾਂ 'ਚ ਖੇਡਦੇ ਆ। ਤੇ ਫਿਰ ਅਸੀਂ ਤਾਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਜਲਦੀ ਜਲਦੀ ਸਸਪੈਂਡ ਹੀ ਕਰਾਇਆ ਜਾਵੇ, ਹੋਰ ਕੋਈ ਹੱਲ ਹੈ ਨਹੀਂ ਇਹਨਾਂ ਦਾ।
ਇਹ ਇਕੱਲੇ ਇਸ ਮਹਿਕਮੇ 'ਚ ਹੈ ਕਿ ਹੋਰ ਮਹਿਕਮੇ 'ਚ ਵੀ ਤੁਹਾਡੇ ਨਾਲ ਇਸ ਤਰ੍ਹਾਂ ਹੋਇਆ ਕਦੇ?
ਨਹੀਂ, ਇਹ ਕਿਸੇ ਮਹਿਕਮੇ 'ਚ ਨਹੀਂ ਇਸ ਤਰ੍ਹਾਂ ਹੋਇਆ ਜੀ, ਮੇਰਾ ਸਿਰਫ ਇਸੇ ਮਹਿਕਮੇ ਨਾਲ ਹੀ।
ਜੀ।
ਆ ਮੇਰੀ ਜਿਹੜੀ ਮਤਲਬ ਸਰਕਾਰ ਦੇ ਅੰਦਰ ਜੇ ਕੋਈ ਕੰਪਲੇਂਟ ਆ ਤੇ ਇਸੇ ਮਹਿਕਮੇ ਦੇ ਵਿੱਚ ਹੈ।
ਜੀ।
ਤੇ ਇੰਨੇ ਕੰਮ ਤਾਂ ਅਸੀਂ ਆਪ ਹੀ ਕਰਾ ਸਕਦੇ, ਨਾ ਸਾਡੀ ਸਰਕਾਰ ਨਾ ਕੋਈ ਨਾ ਮੌਜੂਦਾ MC, ਇੰਨਾ ਕੰਮ ਮੇਰੀ ਬਣਦੀ ਹੈਗੀ ਆ।
ਬਿਲਕੁਲ।
ਤੇ ਇਸ ਕਰਕੇ ਸਰ ਹੁਣ ਐਦਾਂ ਕਰੇ, ਹੁਣ ਦੱਸੋ ਕਿਵੇਂ ਕਰਕੇ ਇਹਨਾਂ ਦਾ। ਤੇ ਮੈਂ ਤੁਹਾਨੂੰ ਸਸਪੈਂਡ ਹੀ ਕਹੂੰਗਾ, ਸਸਪੈਂਡ ਹੀ ਹੋਣੀ ਜੀ। ਡਿਊਟੀ ਜਿਹੜੀ ਲਾਪਰਵਾਹੀ ਕਰਦੇ ਆ ਇਹ।
ਜੀ ਬਿਲਕੁਲ ਜੀ, ਇਹਨਾਂ ਦਾ ਦੋਸ਼ ਹੈ ਕਿ ਡਿਊਟੀ ਦੇ ਵਿੱਚ ਵਾਕਈ ਲਾਪਰਵਾਹੀ ਕਰਦੇ, ਕਿਉਂਕਿ ਜਿਹੜੀ ਤਾਰ ਆਈ ਪਈ ਹੈ, ਇਹਨਾਂ ਨੂੰ ਪਹਿਲਾਂ ਤਾਂ ਇਹੀ ਕਹਿਤਾ ਵੀ ਐਸਟੀਮੇਟ ਬਣਾ ਕੇ ਭੇਜਿਆ ਹੋਇਆ, ਪਰ ਕੋਈ ਐਸਟੀਮੇਟ ਨਹੀਂ ਭੇਜਿਆ ਸੀ 20 ਦਿਨ। ਉਸ ਤੋਂ ਬਾਅਦ ਜਦੋਂ ਕਰ ਕਰਾ ਕੇ ਇਹਨਾਂ ਚਲੋ ਤਾਰ ਦਾ ਐਸਟੀਮੇਟ ਬਣਵਾ ਵੀ ਲਿਆ, ਤਾਰ ਵੀ ਮੰਗਾ ਲਈ, ਤਾਂ ਉਸ ਤੋਂ ਬਾਅਦ ਹੁਣ ਇਹ ਕਹਿ ਰਹੇ ਆ ਤਾਰਾਂ ਜਿਹੜੀਆਂ ਉੱਥੋਂ ਚੱਕ ਕੇ ਤੁਸੀਂ ਇੱਥੇ ਲੈ ਕੇ ਆਓ। ਜੇਕਰ ਪਹਿਲਾਂ ਵੀ ਮੈਂ ਬੋਲਦਾ ਹੁੰਦਾ, ਜੇ ਆਮ ਲੋਕਾਂ ਨੇ ਸਾਰਾ ਕੁਝ ਕਰਨਾ, ਫਿਰ ਸਰਕਾਰਾਂ ਦਾ ਜਾਂ ਪ੍ਰਸ਼ਾਸਨ ਦਾ ਤਾਂ ਕੋਈ ਰੋਲ ਨਾ ਹੋਇਆ, ਫਿਰ ਤਾਂ ਆਮ ਲੋਕ ਹੀ ਕਰ ਲੈਣਗੇ। ਪਰ ਇੱਥੇ ਜਿਹੜਾ ਸਰਕਾਰ ਦਾ ਜਿਹੜਾ ਮਹਿਕਮੇ ਦਾ ਜਿਹੜਾ ਇਹਦਾ ਰੋਲ ਬਣਦਾ ਕਿ ਜਿਹੜਾ ਉਹਨਾਂ ਨੂੰ ਕੱਲੀ ਇਹ ਲੋਕਾਂ ਨੇ ਕੰਪਲੇਂਟ ਦੇਣੀ ਹੁੰਦੀ, ਬਾਕੀ ਕੰਮ ਜਿਹੜਾ ਸਾਰਾ ਉਹਨਾਂ ਨੇ ਆਪ ਕਰਨਾ ਵਾ। ਠੀਕ ਆ, ਕੰਮ ਦਾ ਪ੍ਰੋਸੈਸ ਹੋ ਸਕਦਾ ਕੋਈ 5-4 ਦਿਨ ਇੱਧਰ ਉੱਧਰ ਹੋ ਸਕਦੇ ਆ, ਪਰ ਇਹਨਾਂ ਨੂੰ ਇਹ ਗੱਲ ਨਹੀਂ ਕਹੀ ਜਾ ਸਕਦੀ ਕਿ ਤੁਸੀਂ ਜਿਹੜਾ ਸਮਾਨ ਉੱਥੇ ਚੱਕ ਕੇ ਲੈ ਕੇ ਆਓ ਜਾਂ ਤੁਸੀਂ ਆਪਦੇ ਹੱਥੀਂ ਆਹ ਕੁਛ ਕਰੋ, ਸਾਡੇ ਬੰਦੇ ਆ ਕੇ ਕਰ ਜਾਣਗੇ। ਤਾਂ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਚੰਨੂਆ ਰੋਡ ਤੋਂ ਦਿਖਾਈਆਂ ਤੇ ਜਿਹੜਾ ਪ੍ਰਸ਼ਾਸਨ ਦਾ, ਮਹਿਕਮੇ ਦਾ ਜਿਹੜਾ ਹਾਲ ਆ ਵੀ ਉਹ ਵੀ ਜਿਹੜਾ ਮੌਜੂਦਾ MC ਉਹਨਾਂ ਨੇ ਦੱਸਿਆ। ਤੇ ਇੱਕ ਵਾਰੀ ਤੁਸੀਂ ਇੱਕ ਵਾਰੀ ਤਸਵੀਰਾਂ ਦੁਬਾਰਾ ਦੇਖ ਲਓ ਵੀ ਆਹ ਤਾਰਾਂ ਨੂੰ ਲੈ ਕੇ ਜਿਹੜਾ ਇਹ ਰੌਲਾ ਪਿਆ ਹੋਇਆ। ਇਹ ਤਾਰਾਂ ਜਿਹੜੀਆਂ 20-25 ਦਿਨ ਤੋਂ ਇਹਨਾਂ ਨੇ ਦੱਸਿਆ ਕਿ ਅਸੀਂ ਕੰਪਲੇਂਟ ਕੀ, ਡੇਢ ਮਹੀਨਾ ਪਲੱਸ ਡੇਢ ਮਹੀਨਾ ਹੋ ਗਿਆ ਤੇ ਉਦੋਂ ਦੀ ਜਿਹੜੀ ਕੰਪਲੇਂਟ ਕੀਤੀ ਹੋਈ ਆ ਤੇ ਜਿਹੜਾ ਇਹਦਾ ਐਸਟੀਮੇਟ ਬਣਨ ਦੇ ਵਿੱਚ ਡੇਢ ਮਹੀਨਾ ਲੱਗਿਆ ਤੇ ਤਾਰਾਂ ਵੀ ਆ ਚੁੱਕੀਆਂ ਹੁਣ ਤੇ ਪਰ ਇਹਨਾਂ ਨੂੰ ਇਹ ਗੱਲ ਕਹੀ ਆ ਵੀ ਤੁਸੀਂ ਤਾਰਾਂ ਆਪ ਚੱਕ ਕੇ ਉੱਥੋਂ ਲੈ ਜਾਓ ਤੇ ਸਾਡੇ ਬੰਦੇ ਜਿਹੜੇ ਭੇਜ ਕੇ ਅਸੀਂ ਇਹਦਾ ਕੰਮ ਕਰਵਾ ਦੇਵਾਂਗੇ। ਸੰਬੰਧਿਤ ਮਹਿਕਮੇ ਨੂੰ ਇਹਨਾਂ ਨੇ ਜਿਹੜਾ ਉੱਥੋਂ ਦੇ ਜਿਹੜਾ ਅਫਸਰ ਆ ਉਹਨਾਂ ਨੂੰ ਸਸਪੈਂਡ ਕਰਨ ਦੀ ਗੱਲ ਵੀ ਕੀਤੀ ਆ ਕਿ MLA ਸਾਹਿਬ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਸਸਪੈਂਡ ਕਰਵਾਵਾਂਗੇ ਤੇ ਜਿਹੜਾ ਕਿ ਲੋਕਾਂ ਨੂੰ ਇਸ ਤਰ੍ਹਾਂ ਜਿਹੜਾ ਧੱਕੇ ਦਾ ਨਾ ਖਾਣੇ ਪੈਣ ਤੇ ਜਿਹੜੇ ਪਹਿਲੇ ਬੋਲ ਜਿਹੜੇ ਅਫਸਰ ਸੁਣਵਾਈ ਕਰਨ ਲੋਕਾਂ ਦੀ, ਕਿਉਂਕਿ ਹਰੇਕ ਪਾਰਟੀ ਜਾਂ ਕੋਈ ਵੀ ਹੈਗਾ ਨੁਮਾਇੰਦਾ ਤਾਂ ਉਹ ਜਿਹੜਾ ਲੋਕਾਂ ਦੇ ਸਿਰ ਤੋਂ ਹੀ ਬਣਦਾ ਤੇ ਜੇ ਲੋਕਾਂ ਨੂੰ ਇੰਨੀ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪੈ ਰਿਹਾ ਤਾਂ ਫਿਰ ਸਰਕਾਰਾਂ ਤੋਂ ਕੋਈ ਝਾਕ ਨਹੀਂ ਕੀਤੀ ਜਾ ਸਕਦੀ। ਤੇ ਇਸ ਗੱਲਬਾਤ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਡੇ ਅਫਸਰਾਂ ਦੇ ਕੰਨਾਂ ਤੇ ਵੀ ਜੂੰ ਸਰਕ ਸਕੇ।